Singh Homoeo Care in Ropar City.
ਕੀ ਤੁਹਾਨੂੰ ਰਨੀ ਨੋਜ਼ ਰਹਿੰਦਾ ਹੈ, ਨੋਜ਼ ਇਚਿੰਗ ਹੁੰਦੀ ਹੈ, ਨੋਜ਼ ਸਟਫੀ ਰਹਿੰਦਾ, ਆਈਜ਼ ਬਹੁਤ ਜ਼ਿਆਦਾ ਵਾਟਰੀ ਰਹਿੰਦੀਆਂ ਨੇ? ਇਹ ਸਾਰੇ ਸਿੰਪਟਮ ਐਲਰਜਿਕ ਰਾਈਨਾਈਟਿਸ ਦੇ ਨੇ। ਸੋ ਅੱਜ ਆਪਾਂ ਐਲਰਜਿਕ ਰਾਈਨਾਈਟਿਸ ਦੇ ਬਾਰੇ ਡਿਸਕਸ ਕਰਾਂਗੇ, ਉਹਦੇ ਸਿੰਪਟਮਸ ਦੇ ਬਾਰੇ ਡਿਸਕਸ ਕਰਾਂਗੇ, ਮੈਨੇਜਮੈਂਟ ਬਾਰੇ ਡਿਸਕਸ ਕਰਾਂਗੇ ਕਿ ਹੋਮਿਓਪੈਥੀ ਦੇ ਵਿੱਚ ਐਲਰਜਿਕ ਰਾਈਨਾਈਟਿਸ ਦਾ ਕੀ ਟ੍ਰੀਟਮੈਂਟ ਹੈ, ਉਹਦੇ ਬਾਰੇ ਡਿਸਕਸ ਕਰਾਂਗੇ। ਐਲਰਜਿਕ ਰਾਈਨਾਈਟਿਸ ਬੇਸਿਕਲੀ ਇੱਕ ਐਲਰਜਿਕ ਰਿਐਕਸ਼ਨ ਹੁੰਦਾ ਸਾਡੇ ਇਮਿਊਨ ਸਿਸਟਮ the to certain ਐਲਰਜਨਸ, ਜਿਵੇਂ ਡਸਟ ਹੋ ਗਈ, ਪੋਲਨਸ ਹੋ ਗਏ, ਐਨੀਮਲ ਡੈਂਡਰ ਹੋ ਗਿਆ ਜਾਂ ਕਿਤੇ ਕੁਝ ਕਲੋਥਸ ਨੇ ਕਾਫੀ ਪੁਰਾਣੇ ਪਏ ਨੇ। ਜਦੋਂ ਵੀ ਕੋਈ ਵੀ ਐਲਰਜਨਸ ਸਾਡੀ ਬਾਡੀ ਦੇ ਸਾਡੇ ਕੰਟੈਕਟ 'ਚ ਆਉਂਦਾ ਹੈ ਤਾਂ ਬਾਡੀ ਇੱਕ ਐਲਰਜਿਕ ਰਿਐਕਸ਼ਨ ਸ਼ੋ ਕਰਦੀ ਹੈ। ਕਿਵੇਂ? ਉਹ ਇੱਕ ਹਿਸਟਾਮਿਨ ਨਾਂ ਦਾ ਹਾਰਮੋਨ ਸਿਕਰੀਟ ਕਰਦੀ ਹੈ। ਉਸ ਦੇ ਨਾਲ ਹੀ ਇਹ ਸਾਰੇ ਸਿੰਪਟਮ ਆਣੇ ਸ਼ੁਰੂ ਹੋ ਜਾਂਦੇ ਆ। ਰਨੀ ਨੋਜ਼ ਆਉਂਦਾ ਹੈ, ਨੋਜ਼ ਕਾਫੀ ਜ਼ਿਆਦਾ ਇਚਿੰਗ ਹੁੰਦੀ ਹੈ, ਸਨੀਜ਼ਿੰਗ ਆਉਂਦੀ ਹੈ, ਆਈਜ਼ ਵਾਟਰੀ ਹੋਣੀ ਸ਼ੁਰੂ ਹੋ ਜਾਂਦੀਆਂ। ਕਈ ਵਾਰੀ ਤੇ ਸਿੰਪਟਮਸ ਇੰਨੇ ਜ਼ਿਆਦਾ ਵਰਸ ਹੋ ਜਾਂਦੇ ਆ ਕਿ ਰੈਸਪੀਰੇਟਰੀ ਟਰਬਲਸ ਵੀ ਆਣੇ ਸ਼ੁਰੂ ਹੋ ਜਾਂਦੇ ਆ। ਹੁਣ ਅਗਰ ਇਹਦੀ ਮੈਨੇਜਮੈਂਟ ਦੀ ਗੱਲ ਕਰੀ ਜਾਏ, ਮੈਨੇਜਮੈਂਟ ਦੇ ਵਿੱਚ ਸਾਨੂੰ ਕੀ ਕਰਨਾ ਹੈ? ਅਸੀਂ ਜੋ ਇੰਡੋਰ ਦੇ ਵਿੱਚ ਅਸੀਂ ਏਅਰ ਪਿਊਰੀਫਾਇਰ ਦਾ ਯੂਜ਼ ਕਰ ਸਕਦੇ ਹਾਂ। ਸਾਨੂੰ ਜਿਹੜਾ ਸੀਜ਼ਨਲ ਐਲਰਜਿਕ ਰਾਈਨਾਈਟਿਸ ਹੁੰਦਾ ਹੈ, ਦੇਖੋ ਹੁਣ ਜੋ ਸੀਜ਼ਨ ਚੱਲ ਰਿਹਾ ਇਸ ਦੇ ਵਿੱਚ ਕਿਆ ਹੈ ਕਿ ਸਪਰਿੰਗ ਸੀਜ਼ਨ ਦੇ ਵਿੱਚ ਪਤਝੜ ਬਹੁਤ ਜ਼ਿਆਦਾ ਹੁੰਦੀ ਹੈ, ਫਸਲ ਕੱਟਦੀ ਹੈ, ਉਸ ਕਰਕੇ ਜਿਹੜਾ ਐਲਰਜਿਕ ਰਾਈਨਾਈਟਿਸ ਇਸ ਸਮੇਂ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਉਸ ਕਰਕੇ ਕੋਸ਼ਿਸ਼ ਕਰਨੀ ਹੈ ਕਿ ਇੰਡੋਰ ਐਕਟੀਵਿਟੀਜ਼ ਦੇ ਵਿੱਚ ਹੀ ਇਨਵੋਲਵ ਰਹਿਣਾ, ਆਊਟਡੋਰ ਐਕਟੀਵਿਟੀ ਘੱਟ ਕਰਨੀ ਹੈ। ਅਗਰ ਹੋਮਿਓਪੈਥੀ ਦੀ ਗੱਲ ਕਰੀ ਜਾਏ, ਹੋਮਿਓਪੈਥੀ ਦੇ ਵਿੱਚ ਇੰਡੀਵਿਜੂਅਲਾਈਜੇਸ਼ਨ ਦੇ ਬੇਸਿਸ ਤੇ ਮੈਡੀਸਿਨ ਦਿੱਤੀ ਜਾਂਦੀ ਹੈ, ਬਟ ਕੁਝ ਕਾਮਨ ਮੈਡੀਸਨ ਜੋ ਕਿ ਐਲਰਜਿਕ ਰਾਈਨਾਈਟਿਸ ਨੂੰ ਬਹੁਤ ਅੱਛੇ ਤਰੀਕੇ ਨਾਲ ਟਰੀਟ ਕਰਦੀ ਹੈ, ਉਸ ਦੇ ਵਿੱਚ ਆ ਜਾਂਦੀ ਹੈ ਸੈਬੇਡਿਲਾ ਆ ਜਾਂਦੀ ਹੈ ਦੋ ਸੌ ਪੋਟੈਂਸੀ ਦੇ ਵਿੱਚ, ਅਗਰ ਨੋਜ਼ ਦੇ ਵਿੱਚ ਇਚਿੰਗ ਹੁੰਦੀ ਹੋਏ, ਅਗਰ ਮਾਰਨਿੰਗ ਦੇ ਵਿੱਚ ਹੀ ਸਨੀਜ਼ਿੰਗ ਹੁੰਦੀ ਹੋਏ ਤਾਂ ਤੁਸੀਂ ਨਕਸ ਵੋਮਿਕਾ ਸੋਚ ਸਕਦੇ ਹੋ। ਬਟ ਕੋਈ ਵੀ ਮੈਡੀਸਨ ਲੈਣ ਤੋਂ ਪਹਿਲਾਂ ਆਪਣੇ ਡਾਕਟਰ ਨੂੰ, ਹੋਮਿਓਪੈਥਿਕ ਡਾਕਟਰ ਨੂੰ ਕੰਸਲਟ ਜ਼ਰੂਰ ਕਰੋ।